ਨਮਸਕਾਰ ਜੀ, welcome Samana Today news. Punjab ਦੇ ਸਿਹਤ ਵਿਭਾਗ ਦੇ ਦਾਅਵੇ ਖੋਖਲੇ ਹਨ। ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ, ਨਰਸਾਂ ਦੀ ਕਮੀ ਹੈ। ਇਸ ਕਰਕੇ ਮਰੀਜ਼ਾਂ ਦਾ ਇਲਾਜ ਨਹੀਂ ਹੋ ਰਿਹਾ, ਉਹਨਾਂ ਦੇ ਆਪਰੇਸ਼ਨ ਨਹੀਂ ਹੋ ਰਹੇ। ਸਮਾਣਾ, ਪਾਤੜਾਂ, ਸ਼ੁਤਰਾਣਾ, ਬਾਦਸ਼ਾਹਪੁਰ, ਖਨੌਰੀ, ਕੈਥਲ ਜ਼ਿਲ੍ਹੇ ਦੇ ਮਰੀਜ਼ ਵੀ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਆਉਂਦੇ ਹਨ। 1000 ਤੋਂ ਵੱਧ ਮਰੀਜ਼ਾਂ ਦੀ OPD ਦੇ ਵਿੱਚ ਐਂਟਰੀ ਇੱਥੇ ਹੁੰਦੀ ਹੈ, ਲੇਕਿਨ ਸਰਕਾਰੀ ਹਸਪਤਾਲ ਦੇ ਵਿੱਚ ਸੀਨੀਅਰ ਮੈਡੀਕਲ ਅਧਿਕਾਰੀ ਦੀ ਸੀਟ ਖਾਲੀ ਪਈ ਹੈ। ਮਹਿਲਾ ਰੋਗੀ ਡਾਕਟਰ ਦਾ ਤਬਾਦਲਾ ਕੀਤਾ ਗਿਆ ਹੈ, ਬੇਹੋਸ਼ੀ ਵਾਲੇ ਡਾਕਟਰ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਜਣੇਪਾ ਵਾਲੇ ਰੂਮ ਵਿੱਚ ਨਰਸਾਂ ਦੀ ਕਮੀ ਹੈ, ਪੈਰਾਮੈਡੀਕਲ ਸਟਾਫ ਦੀ ਕਮੀ ਹੈ। ਖਾਮੀਆਂ ਜਨਤਾ ਨੂੰ ਭੁਗਤਣੀਆਂ ਪੈ ਰਹੀਆਂ ਹਨ। ਸਿਹਤ ਸੁਵਿਧਾ ਦੇ ਲਈ ਸੁਧਾਰ ਦੇ ਦਾਅਵੇ ਕਰਨ ਵਾਲੀ ਸਰਕਾਰ ਦੀਆਂ ਗੱਲਾਂ ਸਿਰਫ ਗੱਲਾਂ ਹੀ ਹਨ। ਪੰਜਾਬ ਦੇ ਸਾਬਕਾ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਲਈ ਨਵੀਂ ਇਮਾਰਤ ਬਣਵਾਈ ਸੀ ਤਾਂ ਕਿ ਹਲਕੇ ਦੇ ਲੋਕਾਂ ਤੇ ਉਹਨਾਂ ਦੇ ਫਾਇਦਾ ਹੋ ਸਕੇ, ਲੇਕਿਨ ਜਿਨ੍ਹਾਂ ਸਰਕਾਰ ਵਿੱਚ ਸਰਕਾਰਾਂ ਆਈਆਂ, ਉਹਨਾਂ ਨੇ ਇਹ ਸਰਕਾਰੀ ਹਸਪਤਾਲ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕੀਤਾ ਹੈ, ਜਿਨ੍ਹਾਂ ਦਾ ਨੁਕਸਾਨ ਇੱਥਾਂ ਦੇ ਦੋਨੇ ਸ਼ੁਤਰਾਣਾ ਅਤੇ ਸਮਾਣਾ ਹਲਕੇ ਦੇ ਲੋਕਾਂ ਨੂੰ ਭੁਗਤ ਰਹੇ ਹਨ। ਲੋਕਾਂ ਦੀ ਮੰਗ ਹੈ, ਜੇਕਰ ਡਾਕਟਰ ਇੱਥੇ ਨਹੀਂ ਭੇਜਣੇ ਤਾਂ ਹਸਪਤਾਲ ਨੂੰ ਤਾਲਾ ਲਾ ਦਿੱਤਾ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦੇਖੂਗਾ।
ਹਾਂਜੀ, ਬਹੁਤ ਪਰੇਸ਼ਾਨ ਨੇਗੇ ਮਰੀਜ਼ ਜੀ, ਬਹੁਤ ਸਵੇਰ ਤੋਂ ਆ ਕੇ ਬੈਠੇ ਰਹਿੰਦੇ ਨੇਗੇ, ਇੰਨੇ ਮਰੀਜ਼ ਨੇਗੇ। ਹਾਂਜੀ, ਪਿੰਡਾਂ ਤੋਂ ਇੰਨੀ ਦੂਰ ਦੂਰ ਤੋਂ ਆਉਣੇ ਆਂਗੇ ਜੀ, ਸਵੇਰ ਤੋਂ ਆ ਕੇ ਬੈਠਦੇ ਆਂਗੇ ਉਰੇ। ਡਾਕਟਰ ਦੀ ਵੀ ਬਦਲੀ ਕਰਾਤੀ।
ਕਿੰਨੇ ਵਜੇ ਆਏ ਥੇ ਤੁਸੀਂ?
ਸਵੇਰੇ ਅਸੀਂ ਜੀ 8 ਵਜੇ ਆ ਗਏ ਸੀ ਜੀ, 8 ਵਜੇ ਤੋਂ ਪਹਿਲਾਂ ਹੀ ਆ ਗਏ ਸੀ।
ਹਸਪਤਾਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਡਾਕਟਰਾਂ ਦੀ ਸ਼ਾਰਟੇਜ ਆ ਰਹੀ ਹੈਗੀ ਆ। ਪਹਿਲੇ ਹੀ ਸਟਾਫ ਨਰਸਾਂ ਪਹਿਲਾਂ ਹੀ ਬਹੁਤ ਥੋੜ੍ਹੀ ਸੀ, ਹੁਣ ਡਾਕਟਰ ਵੀ ਜਾ ਰਹੇ ਆ ਤਾਂ ਸਾਨੂੰ ਕੰਮ ਚਲਾਉਣਾ ਬੜਾ ਔਖਾ ਹੋ ਰਿਹਾ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਡਾਕਟਰ ਚਲੇ ਗਏ ਹੈ, ਉਹਨਾਂ ਦੀ ਪੋਸਟਾਂ ਜਲਦ ਤੋਂ ਜਲਦ ਫਿਲ ਕਰਨ ਤਾਂ ਜੋ ਅਸੀਂ ਹਸਪਤਾਲ ਦਾ ਕੰਮ ਸੁਚਾਰੂ ਢੰਗ ਨਾਲ ਚਲਾ ਸਕੀਏ। ਗਾਇਨੀ ਵਾਲੇ ਵੀ, ਉਹਨਾਂ ਦੀ ਵੀ ਕੱਲ੍ਹ ਬਦਲੀ ਹੋ ਗਈ ਅਮਲੋਹ, ਤਾਂ ਗਾਇਨੀ ਤਾਂ ਬਹੁਤ ਜ਼ਿਆਦਾ ਐਮਰਜੈਂਸੀ ਹੈ। ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਕੋਈ ਗਾਇਨੇਕੋਲੋਜਿਸਟ ਆਵੇ।
Daily OPD.
ਬਹੁਤ ਜ਼ਿਆਦਾ ਜ਼ਰੂਰਤ ਹੈ ਡਾਕਟਰਾਂ ਦੀ, ਬਹੁਤ ਜ਼ਿਆਦਾ ਜ਼ਰੂਰਤ ਹੈ ਸਾਨੂੰ।
ਤੁਹਾਡੇ ਵੱਲੋਂ ਵੀ ਲਿਖਿਆ ਜਾਊਗਾ ਇਸ ਟਾਈਮ ਤੋਂ ਤੁਸੀਂ ਕਰ
ਹਾਂਜੀ, ਹਾਂਜੀ, ਲਿਖਿਆ ਜਾਏ।
ਠੀਕ।